ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਹਾਂ ਕਿ ਸਾਰੇ ਮਾਈ ਭਾਈ, ਵੀਰ ਭਰਾ ਸਾਰੇ ਹੀ ਠੀਕ ਹੋਣਗੇ। ਅੱਜ ਮੈਂ ਬਹੁਤ ਸਮੇਂ ਬਾਅਦ ਇੱਕ ਕਵਿਤਾ ਲੈ ਕੇ ਆਇਆ ਹਾਂ, ਬਿਪਰਾ ਨਹੀਂ ਡਰਨਾ ਤੇਤੋਂ ਨਾਨਕ ਦਿਆਂ ਯਾਰਾਂ ਨੇ। ਬਹੁਤ ਸਮੇਂ ਬਾਅਦ ਅੱਜ ਕਵਿਤਾ ਗਾਣ ਜਾ ਰਿਹਾ ਹਾਂ। ਮੈਂ ਪਹਿਲਾਂ ਵੀ ਪਿੱਛੇ ਦੋ ਕਵਿਤਾ ਗਾਈਆਂ ਸੀ, ਤੇਰੀ ਸੋਚ ਬਚਾਉਣੀ ਨਾਨਕ ਜੀ, ਘੁੰਮ ਵੇਖੇ ਮੰਦਰ ਮਸੀਤ ਦੋਸਤਾ। ਇਹ ਕਵਿਤਾ, ਜਿਹਦੀ ਯਾਰੀ ਗੁਰੂ ਨਾਨਕ ਨਾਲ ਹੁੰਦੀ ਹੈ, ਉਹ ਪੁਜਾਰੀਵਾਦ ਸੋਚ ਤੋਂ ਨਹੀਂ ਡਰਦਾ, ਉਹ ਵਿਪਰਾਂ ਤੋਂ ਨਹੀਂ ਡਰਦਾ। ਉਸ ਬੇਸ ਤੇ ਕਵਿਤਾ ਨਿਰਵੈਰ ਸਿੰਘ ਇਸ ਕਵਿਤਾ ਦੇ ਰਾਈਟਰ ਨੇ ਐਵੇਂ ਬਿਆਨ ਕਰਦੇ ਨੇ। ਹੱਥਾਂ ਵਿੱਚ ਫੜ ਨੀ ਹੋਣਾ ਮਗਦੇ ਅੰਗਿਆਰਾਂ ਨੇ, ਬਿਪਰਾ ਨਹੀਂ ਡਰਨਾ ਤੇਤੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਤੋਂ ਨਾਨਕ ਦਿਆਂ ਯਾਰਾਂ ਨੇ। ਬਾਬਰ ਨਾਲ ਅੜੀਆਂ ਮੁੱਢੋਂ ਏਦਾਂ ਹੀ ਰਹੀਆਂ ਨੇ, ਪੀੜਾਂ ਸ਼੍ਰੀ ਚੰਦ ਨੂੰ ਨਹੀਂ ਜੀ ਲੈਣੇ ਨੂੰ ਪਈਆਂ ਨੇ। ਦੱਸੀਂ ਕਿਤੇ ਬਾਜ ਮਾਰਿਆ ਕਾਵਾਂ ਦੀਆਂ ਡਾਰਾਂ ਨੇ, ਬਿਪਰਾ ਨਹੀਂ ਡਰਨਾ ਤੇਤੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਤੋਂ। ਤੇਰੇ ਜਿਹੇ ਪਾਗਲ ਨਹੀਂ ਜੋ ਲੜੀਏ ਹਥਿਆਰਾਂ ਨਾਲ, ਝੂਠੇ ਤੇਰੇ ਸਾਮਰਾਜ ਨੂੰ ਢਾਹੁਣਾ ਵਿਚਾਰਾਂ ਨਾਲ। ਝੂਠੇ ਤੇਰੇ ਸਾਮਰਾਜ ਨੂੰ ਢਾਹੁਣਾ ਵਿਚਾਰਾਂ ਨਾਲ। ਫਤਵੇ ਵੀ ਕਰਨੇ ਜਾਰੀ ਬੇਸ਼ੱਕ ਜਥੇਦਾਰਾਂ ਨੇ, ਬਿਪਰਾ ਨਹੀਂ ਡਰਨਾ ਤੇਤੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਤੋਂ। ਤੇਰੇ ਕੋਲ ਦਬਕ ਡਰਾਵੇ ਨੇ, ਸਾਡੇ ਕੋਲ ਦਲੀਲਾਂ ਨੇ। ਜਜ਼ਬੇ ਕਦੇ ਠਾਰੇ ਦੱਸੀਂ ਖੂਨੀ ਸ਼ਬੀਲਾਂ ਨੇ। ਜਜ਼ਬੇ ਕਦੇ ਠਾਰੇ ਦੱਸੀਂ ਖੂਨੀ ਸ਼ਬੀਲਾਂ ਨੇ। ਖੜਨੇ ਨਿਰਵੈਰ ਝੂਠ ਨਾਲ ਧਰਮੀ ਅਹਿਲਕਾਰਾਂ ਨੇ, ਬਿਪਰਾ ਨਹੀਂ ਡਰਨਾ ਤੈਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੈਥੋਂ ਨਾਨਕ ਦਿਆਂ ਯਾਰਾਂ ਨੇ। ਸੋ ਇਹ ਸੀ ਕਵਿਤਾ ਬਿਪਰਾ ਨਹੀਂ ਡਰਨਾ ਤੈਥੋਂ ਨਾਨਕ ਦਿਆਂ ਯਾਰਾਂ ਨੇ। ਇਸ ਕਵਿਤਾ ਦੇ ਵਿੱਚ ਪਰ ਇੱਕ ਸੋਚਣ ਦੀ ਗੱਲ ਹੈ ਕਿ ਵਿਪਰ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਕੋਈ ਹੋਰ ਹੁੰਦੇ ਸੀ, ਪਰ ਅੱਜ ਕੱਲ੍ਹ ਗੁਰੂ ਨਾਨਕ ਪਾਤਸ਼ਾਹ ਦੇ ਧਰਮ ਦੇ ਵਿੱਚ ਹੀ ਵਿਪਰ ਪੈਦਾ ਹੋ ਚੁੱਕੇ ਨੇ। ਉਹ ਵਿਪਰਾਂ ਦਾ ਇਸ ਕਵਿਤਾ ਦੇ ਵਿੱਚ ਜ਼ਿਕਰ ਵੀ ਕੀਤਾ ਹੈ। ਤੁਸੀਂ ਸਭ ਵੀਰਾਂ ਨੂੰ ਬੇਨਤੀ ਹੈ ਕਿ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਸ ਕਵਿਤਾ ਦੇ ਵਿੱਚ ਵਿਪਰ ਕਿਸ ਨੂੰ ਆਖਿਆ ਹੈ, ਫਤਵੇ ਕਿਹਨਾਂ ਨੇ ਜਾਰੀ ਕਰਨੇ ਨੇ, ਉਹਨਾਂ ਨੂੰ ਵਿਪਰ ਆਖਿਆ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।